ਅਸੀਂ ਲੈ ਦੋ ਕੁ ਬੱਕਰੀਆਂ ਤੋਂ ਕੰਮ ਸ਼ੁਰੂ ਕੀਤਾ ਸੀ ਬਾਈ। ਇਹ ਬਾਈ ਮੈਂ 18,000 ਦੀਆਂ ਲਿਆਂਦੀਆਂ ਸੀ ਦੋਵੇਂ।
ਦੋਨੇ?
ਇਹ ਕਹਿ ਕੇ ਗੱਭਣ ਲਿਆਂਦੀਆਂ ਸੀ, ਨਿਕਲੀਆਂ ਖਾ ਨਾ ਮੁੱਲ ਕੋਈ ਵੀ ਨਹੀਂ ਲੈਤੀ ਬਾਈ ਯਾਰ, ਬਸ ਜਿਹੜੀਆਂ ਦੋ ਲੈਤੀਆਂ ਉਹ ਲੈਤੀਆਂ, ਇਹ ਬਾਅਦ ਕੋਈ ਨਹੀਂ ਮੁੱਲ ਲੈਤੀ ਆਪਾਂ।
ਹੂੰ।
ਯਾਰ ਜਿਵੇਂ ਮੱਝਾਂ ਸਾਂਭਦੇ ਆ ਉਵੇਂ ਹੀ ਇਹ ਆ ਬਸ ਕੱਲਾ ਮੱਝਾਂ ਨੂੰ ਚਾਹੇ ਸੰਨੀ ਆ, ਹੁਣ ਮੰਨ ਕੇ ਚੱਲ ਭੋ ਪਾਇਆ ਹੋਇਆ, ਹੁਣ ਹੀ ਸੰਨੀ ਰਲਾ।
ਹਾਂ, ਬਸ ਵਿੱਚੇ ਦੀ ਸੰਨੀ ਰਲਾ ਦੋ। ਹੂੰ।
ਖੁਰਾਕ ਬਾਈ ਯਾਰ ਇਹਨਾਂ ਦੀ ਕਿਹੜੀ ਆ ਯਾਰ, ਤੜਕੇ ਦਾਣੇ ਪਾ ਦਿੰਦੇ ਆ, ਕਣਕ ਪਾ ਦਿੰਦੇ ਆ ਸਾਬਤੀ, ਤੇਰੇ ਸਾਹਮਣੇ ਬੱਠਲ ਡੋਲ ਦਿੰਦਾ, ਜੇ ਮੁੱਠੀ ਮੁੱਠੀ ਤੋਂ ਵੱਧ ਖਾ ਗਈਆਂ, ਖਾਂਦੀ ਨਹੀਂ ਵੱਧ ਬਾਈ।
ਹਾਂ, ਖਾਂਦੇ 10-12 ਪੱਠ ਹੈਗੀਆਂ ਤੁਹਾਡੇ ਲਵੇ ਹਨਾ, ਵੀ ਇੱਕ ਮੱਝ ਜਿੰਨਾ ਖਾ ਜਾਂਦੀਆਂ ਨੇ ਇਹ?
ਹਾਂ ਬਾਈ। ਨਾ ਯਾਰ ਨਹੀਂ ਖਾਂਦੀਆਂ ਬਾਈ, ਐਵੇਂ ਗੱਪ ਮਾਰੀ ਜਾਈਏ।
ਨਹੀਂ ਖਾਂਦੀਆਂ ਬਾਈ। ਖਾਂਦੀਆਂ ਨੇ ਇੱਕ ਮੱਝ ਜਿੰਨਾ?
ਆ ਟੋਕਰਾ ਆ ਪਿਆ ਇੱਥੇ, ਆਹ ਇੱਕ ਖਾਂਦੀਆਂ ਬਾਈ।
ਹੂੰ।
ਇਹ ਵੀ ਦੋ ਵਾਰੀ ਪਾਉਣਾ ਪੈਂਦਾ, ਦੋ ਵਾਰੀ ਪਾਉਣਾ ਪੈਂਦਾ, ਮੰਨ ਕੇ ਚੱਲ, ਨਹੀਂ ਫਿਰ ਡੋਲਦੀਆਂ ਵਾਲਾ।
ਅੱਛਾ, ਦੋ ਵਾਰੀ।
ਹੁਣ ਐਡੇ ਐਡੇ ਹੋ ਗਏ ਇਹ ਪੂਰੇ, ਡਰ ਕਾਕੂ ਖਾਣ ਲੱਗੇ।
ਫੋਨ ਬੰਦ ਕਰੀ।
ਹੁਣ ਇੱਕ ਡੰਗ ਚੁਗਾਇਆ ਕਰਾਂਗੇ, ਇੱਕ ਡੰਗ ਚੋਇਆ। ਬੱਕਰੀ ਬਾਈ 3 ਕਿਲੋ ਦੁੱਧ ਦੇ ਦਿੰਦੀ। ਹਾਂ, 1.5 ਕਿਲੋ ਦੁੱਧ ਇਹਦੇ ਥੱਲੇ ਜਮਾ ਅਸੀਂ ਚੋਇਆ ਤੇ ਉਹਨੇ ਮਾੜਾ ਜਿਹਾ ਵੱਧ ਦੇਤਾ ਸੀ। ਇਹ ਉਹਦਾ ਹੈਗਾ ਬਾਈ ਰੁਲਦੂ ਕੱਟੇ ਦਾ, ਨੀਲਾ ਰਾਵੇ ਦਾ।
ਰੋਲ ਦੂ ਕੱਟੇ ਦਾ।
ਹਾਂ,
ਕਿੰਨਾ ਕਿੰਨਾ ਦੁੱਧ ਦੇ ਦਿੰਦੇ ਨੇ ਮੱਝਾਂ ਬਾਈ ਫਿਰ ਤੁਹਾਡੇ ਲਵੇ?
ਮੰਨ ਕੇ ਚੱਲ 17 18 ਕਿਲੋ ਸਾਰੀਆਂ ਹੀ ਘਰ ਦੀਆਂ ਮੱਝਾਂ ਵੀ।
ਹੂੰ।
ਹਾਂ, ਆਹ ਮਨੱਤੀ ਦੀ ਵੱਡੀ ਮੈਂਸ ਆ ਬਾਈ।
ਠੀਕ ਹੈ, ਇਹ ਤੰਗ ਤਾਂ ਨਹੀਂ ਕਰਦੇ ਬਾਈ ਊਂ?
ਨਾ ਨਾ ਬਾਈ ਯਾਰ, ਜ਼ਮੀਨ ਦਾ ਪਿਆਰ ਬਾਹਲਾ ਹੁੰਦਾ ਇਹਨਾਂ ਦਾ ਤਾਂ।
ਬਾਈ ਅੱਜ ਆਪਾਂ ਸਹਿਣੇ ਦੇ ਵਿੱਚ ਖੜੇ ਆ, ਜ਼ਿਲ੍ਹਾ ਬਰਨਾਲਾ ਤੇ ਨੇੜੇ ਇਹਦੇ ਭਦੌੜ ਰਹਿ ਜਾਂਦਾ, ਤੇ ਬਾਈ ਬੰਟੀ ਲਵੇ ਆਏ ਆ ਅੱਜ। ਜਦੋਂ ਵੀ ਕੋਈ ਬਾਈ ਹਨਾ ਕੰਮ ਕਰਦਾ ਮੁੰਡਾ ਪੰਜਾਬ ਦੇ ਵਿੱਚ ਰਹਿ ਕੇ, ਤਾਂ ਆਪਣੀ ਇੱਕ ਹੁੰਦੀ ਆ ਵੀ ਆਪਾਂ ਉਹਦੀ ਵੀਡੀਓ ਬਣਾਈਏ, ਲੋਕਾਂ ਤੱਕ ਦਿਖਾਈਏ। ਤੇ ਇਹ ਬਾਈ ਨਾ ਪਸ਼ੂ, ਚਲੋ ਆਪਾਂ ਸਾਰੀ ਬਾਈ ਖੇਤੀਬਾੜੀ ਵਾਲੇ ਆ, ਤਾਂ ਆਪਾਂ ਮੱਝਾਂ ਗਾਵਾਂ ਹਰੇਕ ਬੰਦਾ ਰੱਖਦਾ ਘਰ ਦੇ ਵਿੱਚ, ਪਰ ਇਹ ਬਾਈ ਨੇ ਨਾਲ ਦੀ ਨਾਲ ਮੱਝਾਂ ਗਾਵਾਂ ਦੇ ਨਾਲ ਨਾਲ ਖੇਤੀਬਾੜੀ ਦੇ ਨਾਲ ਨਾਲ ਬਰਬਰੀ ਬੱਕਰੀਆਂ ਦਾ ਕੰਮ ਕੀਤਾ ਸੀਗਾ, ਤੇ ਹੁਣ ਉਹ ਕੰਮ ਇਹਨੂੰ ਪੂਰਾ ਵਧੀਆ ਲੱਗਦਾ ਗਾ ਵੀ ਸਹਾਇਕ ਕਿੱਤੇ ਦੇ ਵਜੋਂ ਸ਼ੁਰੂ ਕੀਤਾ ਸੀ, ਪਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਹਿੰਦਾ ਵੀ ਮੈਂ ਵੱਡਾ Farm ਆ ਜਿਹੜਾ ਉਹ ਬਰਬਰੀਆਂ ਦਾ ਬਣਾਊਂਗਾ। ਸਤਿ ਸ਼੍ਰੀ ਅਕਾਲ ਬਾਈ ਬੰਟੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਬਾਈ ਪਹਿਲਾਂ ਤਾਂ ਜੋ ਆਪਾਂ ਅੰਦਰ ਹੀ ਚੱਲਦੇ ਹਾਂ।
ਹਾਂਜੀ।
ਤੇ ਇਹ ਮੱਝਾਂ ਦੇ ਨਾਲ ਕੰਮ ਸ਼ੁਰੂ ਕੀਤਾ ਤਾਂ ਕੀ ਸੋਚ ਕੇ ਸ਼ੁਰੂ ਕੀਤਾ ਸੀ ਬਾਈ ਕੰਮ?
ਇਹ ਬਈ ਬਸ ਮੱਝਾਂ ਨਾਲ ਵਧੀਆ ਹਨਾ, ਆਪਾਂ ਨੂੰ ਇੱਕ ਤਾਂ ਸ਼ੌਂਕ ਆ, ਦਿਲੋਂ ਹੀ ਸ਼ੌਂਕ ਆ ਹਨਾ ਬੱਕਰੀਆਂ ਦਾ, ਹਾਂ ਪੂਰਾ ਫੁੱਲ ਹੀ ਹਨਾ।
ਹੂੰ, ਬੱਕਰੀਆਂ ਦਾ। ਹੂੰ।
ਤੇ ਮੰਨ ਕੇ ਚੱਲ ਅਸੀਂ ਲੈ ਦੋ ਕੁ ਬੱਕਰੀਆਂ ਤੋਂ ਕੰਮ ਸ਼ੁਰੂ ਕੀਤਾ ਸੀ ਬਾਈ ਬਰਬਰੀਆਂ ਦਾ।
ਅੱਛਾ, ਬਰਬਰੀਆਂ ਦਾ।
ਹਾਂ, ਦੋ ਬੱਕਰੀਆਂ ਤੋਂ ਕੰਮ ਸ਼ੁਰੂ ਕੀਤਾ ਸੀ। ਆ ਹੁਣ ਆਪਣੀਆਂ ਸਾਰੀਆਂ ਘਰ ਦੀਆਂ ਬੱਕਰੀਆਂ ਹੀ ਆ, ਕੋਈ ਆਪਣੀ ਮੰਨ ਕੇ ਚੱਲ ਬਈ ਮੁੱਲ ਨਹੀਂ ਲੈਤੀ ਵੀ, ਸਾਰੀਆਂ ਘਰ ਦੀਆਂ ਬਾਈ ਸਾਰੀਆਂ।
ਅੱਛਾ, ਇਹ ਸਾਰੀਆਂ ਘਰ ਦੀਆਂ ਨੇ? ਫਿਰ ਜਿਹੜੀਆਂ ਦੋ ਬੱਕਰੀਆਂ ਲਿਆਂਦੀਆਂ ਸੀ ਉਹ ਹੈਗੀਆਂ ਕਿ ਵੇਚਤੀਆਂ?
ਉਹ ਹੈਗੀਆਂ ਬਾਈ, ਹੈਗੀਆਂ ਹੈਗੀਆਂ ਬਾਈ।
ਅੱਛਾ, ਹੈਗੀਆਂ ਨੇ।
ਇੱਕ ਤਾਂ ਆਹ ਹੈਗੀ, ਇੱਕ ਤਾਂ ਬਈ ਆਹ ਬੱਕਰੀ ਲਿਆਂਦੀ ਸੀ ਆਪਾਂ, ਆਹ ਬਿੱਲੀ।
ਹੂੰ, ਵੀ ਦੋ ਬੱਕਰੀਆਂ ਤੋਂ ਕੰਮ ਸ਼ੁਰੂ ਕੀਤਾ ਸੀ ਇਹ।
ਹਾਂ, ਆਹ ਬਿੱਲੀ ਬੱਕਰੀ ਜਿਹਦਾ ਉਹ ਬੱਕਰਾ ਗਾ ਬਈ ਵੱਡਾ ਆਪਣਾ ਬਰੀਡਰ।
ਠੀਕ ਆ, ਉਹ ਖੜਾ ਜਿਹੜਾ ਨਾਲ ਹੀ ਹੈ ਨਾ।
ਹਾਂ ਹਾਂ, ਆਹ ਖੜਾ ਗਾ, ਆਹ ਮਾਂ ਪੁੱਤ ਆਹ।
ਆ ਚਿੱਟੀਆਂ ਅੱਖਾਂ ਦੀ ਇਹਦੀ ਮਾਂ। ਤੇ ਹਾਂ, ਆ ਲਿਆਂਦੀ ਸੀ ਇੱਕ, ਆ ਬੱਕਰੀ ਲਿਆਂਦੀ ਸੀ ਬਾਈ ਚਿੱਟੀ ਜਮਾ ਦੋ।
ਅੱਛਾ, ਇਹ ਲਿਆਂਦੀ ਸੀ? ਠੀਕ ਹੈ, ਦੋ ਬੱਕਰੇ ਲਿਆਂਦੇ। ਕਿੰਨੇ ਰੁਪਈਆਂ ਦੀਆਂ ਲਿਆਂਦੀਆਂ ਸੀ ਬਾਈ?
ਇਹ ਬਾਈ ਮੈਂ 18,000 ਦੀਆਂ ਲਿਆਂਦੀਆਂ ਸੀ ਦੋਵੇਂ ਦੋਵੇਂ।
ਦੋਨੇ ਗੱਭਣ ਸੀ ਉਦੋਂ ਕਿ ਸੂਈਆਂ ਹੋਈਆਂ ਸੀ?
ਹਾਂ ਬਾਈ, ਇਹ ਕਹਿ ਕੇ ਗੱਭਣ ਲਿਆਂਦੀਆਂ ਸੀ, ਨਿਕਲੀਆਂ ਖਾਲੀ ਮੁੜ ਕੇ। ਹਾਂ, ਬਾਅਦ ਚ ਅਸੀਂ ਦੁਬਾਰੇ ਬਾਈ ਮੰਨ ਕੇ ਚੱਲ ਆ ਸੂਪੀਆਂ ਇਹ।
ਅੱਛਾ, ਫਿਰ ਸੂਪੀਆਂ, ਫਿਰ ਕ੍ਰਾਸ ਕਰਾ ਲੀਆਂ।
ਹਾਂ, ਬਾਅਦ ਚ ਲਵਾਈਆਂ। ਹਾਂ, ਬਾਅਦ ਚ ਕ੍ਰਾਸ ਕਰਾ ਲਈਆਂ ਬਈ ਦੁਬਾਰਾ।
ਹੁਣ ਆ ਸਾਰੀਆਂ ਇਹਨਾਂ ਦੀਆਂ ਨੇ।
ਆ ਸਾਰਾ ਮੰਨ ਕੇ ਚੱਲ ਮਾਲ ਇਹਨਾਂ ਦਾ ਹੀ ਹੈ ਇਹ।
ਕਿੰਨਾ ਟਾਈਮ ਹੋ ਗਿਆ ਰੱਖੀਆਂ ਨੂੰ ਇਹ ਬਰਬਰੀਆਂ?
ਮੈਨੂੰ ਰੱਖੀਆਂ ਨੂੰ ਹੋ ਗਿਆ ਬਾਈ ਸਾਲ ਹੋ ਗਿਆ ਜਮ।
ਇੱਕ ਸਾਲ ਦੇ ਵਿੱਚ ਕਿੰਨੇ ਪਸ਼ੂ ਹੋ ਗਏ ਬਾਈ ਬਰਬਰੀ?
ਇੱਕ ਸਾਲ ਦੇ ਵਿੱਚ ਤੂੰ ਐ ਮੰਨ ਕੇ ਚੱਲ ਬਈ ਮੇਰੇ ਕੋਲੇ ਆਹ ਆਹ ਹੋ ਗਏ, ਆ ਇਹਦੀ ਭੈਣ ਨਾਲ ਖੜੀ ਆ ਨਿੱਕੀ ਜੀ, ਠੀਕ ਆ।
ਹਾਂ ਠੀਕ ਆ, ਕਰੀ ਮੂਰੇ।
ਆ ਸੀ ਬਾਈ ਮੰਨ ਕੇ ਚੱਲ ਆਹ ਪੱਠ ਹੈਗੀ ਤੇ ਆਹ ਬੱਕਰਾ ਹੋ ਗਿਆ, ਆਹ ਤਿੰਨੇ ਯਾਰ ਮਾਂ ਪੁੱਤੀ ਖੜੇ ਆ, ਠੀਕ ਆ।
ਅੱਛਾ,
ਤੇ ਆਹ ਜਿਹੜੀ ਬੱਕਰੀ ਆ ਇਹਦਾ ਬਈ ਉਹ ਖੜਾ, ਆਹ ਪੱਠ ਆਹ ਖੜੀ ਆ ਚਿੱਟੀ ਪੱਠ ਆਹ, ਤੇ ਇੱਕ ਬਈ ਆਹ ਪੱਠ ਖੜੀ ਆ, ਆਹ ਬੱਕਰਾ ਖੜਾ ਇਹਦਾ, ਆਹ ਹੁਣ ਸੂਈ ਵੀ ਆ, ਹੁਣ ਵਾਲੇ ਸੂਏ ਆਹ ਖੜੀ ਹੈਗੀ।
ਹਾਂ ਜਿਹੜੀ ਆ, ਹਾਂ ਹਾਂ ਹਾਂ। ਅੱਛਾ, ਹੁਣ ਸੂਈ ਹੋਈ ਆ। ਕਿੰਨੇ ਕਿੰਨੇ ਮੇਮਣੇ ਦਿੱਤੇ ਫਿਰ?
ਇਹਨਾਂ ਨੇ ਬਈ ਪਹਿਲਾਂ ਦੋ ਦੋ ਮੇਮਣੇ ਤੇ ਦੋ ਦੋ ਹੀ ਫੇਰ ਦਿੱਤੇ, ਦੋ ਦੋ ਹੀ ਫੇਰ ਦਿੱਤੇ।
ਦੋ ਦੋ ਹੀ ਫੇਰ ਦਿੱਤੇ।
ਤੇ ਆਹ ਬੱਕਰੀ ਦੀ ਬਈ ਆਹ ਪੱਠ ਆ, ਇਹ ਆਹ ਪੱਠ ਆ ਬਈ ਆਹ।
ਅੱਛਾ, ਐ ਤੋਂ ਬਾਅਦ ਫਿਰ ਕੋਈ ਮੁੱਲ ਨਹੀਂ ਲੈਤੀ?
ਨਾ ਮੁੱਲ ਕੋਈ ਵੀ ਨਹੀਂ ਲੈਤੀ ਬਈ ਯਾਰ, ਬਸ ਜਿਹੜੀਆਂ ਦੋ ਲੈਤੀਆਂ ਉਹ ਲੈਤੀਆਂ, ਇਹ ਤੋਂ ਬਾਅਦ ਕੋਈ ਨਹੀਂ ਮੁੱਲ ਲੈਤੀ ਆਪਾਂ।
ਠੀਕ ਹੈ।
ਹਾਂ ਬਈ,
ਤੇ ਹੈਗੀਆਂ ਸਿੰਗਾਂ ਵਾਲੀਆਂ ਨੇ, ਕੁਛ ਬਿਨਾਂ ਸਿੰਗਾਂ ਤੋਂ ਨੇ ਨਾ ਬਈ?
ਕਹਾਂ ਬਈ ਆਹ ਮੰਨ ਕੇ ਚੱਲ ਆਹ ਕੋਨੀ ਫਿਰਦੀ ਇੱਕ, ਉਹ ਆਪਣਾ ਮੋਦੀ ਕੋਨਾ ਫਿਰ ਬੱਕਰਾ ਕੋਨਾ ਫਿਰਦਾਗਾ, ਤੇ ਬੱਚੇ ਕੋਨੇ ਆ।
ਹੂੰ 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 ਬੱਚੇ ਕੋਨੇ ਆ ਗਏ ਸਾਰੇ?
ਹਾਂ ਬਈ, ਬੱਚੇ ਕੋਨੇ ਆ। ਤੇ ਦੋ ਪੱਠਾਂ, ਤਿੰਨ ਹਨਾ ਰੜੀ, ਚਾਰ ਪੱਠ, ਤਿੰਨ ਚਾਰ ਪੱਠਾਂ ਹੀ ਵੇਚਤੀਆਂ, ਉਹ ਵੀ ਕੋਨੀਆਂ ਹੀ ਸੀ।
ਤਿੰਨ ਚਾਰ ਵੇਚਤੀਆਂ, ਚਾਰ।
ਉਹ ਵੀ ਕੋਨੇ ਸੀ।
ਇਹ ਬੱਕਰੇ ਦੇ ਬੱਚੇ ਕੋਨੇ ਹੀ ਆਉਂਦੇ ਆ ਬਈ ਆਪਣੇ ਦੇ।
ਬੱਕਰਾ ਕਰੀ ਉਰੇ, ਇਹ ਬੱਕਰਾ ਦਿਖਾਉਂਦੇ ਬਾਈ ਤੁਹਾਨੂੰ ਕੋਨੇ ਬੱਚਿਆਂ ਦੇ। ਬਾਈ ਫਿਰ ਉਹ ਇਹ ਸਟਾਲ ਫੀਡਿੰਗ ਤੇ ਕਾਮਯਾਬ ਆ ਨਾ ਕੰਮ ਬੀਟਲ ਬੱਕਰੀ ਨਾਲੋਂ ਹਨਾ?
ਬਈ ਪੂਰਾ ਫੁੱਲ ਕਾਮਯਾਬ, ਆਪਾਂ ਤਾਂ ਕਹਿੰਦੇ ਸਾਰਿਆਂ ਨੂੰ ਕਹਿੰਦੇ ਵੀ ਕਰੋ। ਹਾਂ ਬਈ ਬੀਟਲ
ਜਿਵੇਂ ਮੱਝਾਂ ਦੇ ਨਾਲ ਕਿਸੇ ਨੇ ਰੱਖਣੀਆਂ ਨੇ ਤਾਂ ਆਹ ਰੱਖ ਲੈ ਬੰਦਾ।
ਯਾਰ ਬਈ ਮੈਂ ਕਹਿਣਾ ਹਨਾ, ਚੱਲ ਆਪਾਂ ਹਰੇਕ ਦਾ ਫਾਇਦਾ ਹੋ ਜਾਂਦੇ ਆ ਵੀ ਮੰਨ ਕੇ ਚੱਲ ਜਿਹਦੇ ਵਿਚਾਰਿਆਂ ਦੇ ਘਰੇ ਹੁਣ ਮੰਨ ਕੇ ਚੱਲ ਛੋਟੇ ਘਰਾਂ ਦੇ ਹਨਾ, ਨਿੱਕੇ ਘਰ ਆ, ਵੀ ਆਹ ਬੱਕਰੀਆਂ ਦਾ Farm ਪਾ ਲਓ, ਖੜੀਆਂ ਨੂੰ ਜਿੰਨਾ ਮਰਜ਼ੀ ਪਾਈ ਜਾਓ ਇਹਨਾਂ ਨੂੰ, ਖੜੀਆਂ ਹੀ ਖਾਈ ਜਾਂਦੀਆਂ।
ਹੂੰ ਖੜੀਆਂ ਖਾਈ ਜਾਣਗੀਆਂ।
ਆਹ ਦੇਖ ਲੈ ਜਿਹੜੇ ਵੱਡੇ ਬੱਕਰੇ ਆ ਬਈ ਉਹ ਲੋਕਾਂ ਦੇ ਘਰੇ ਖੜੇ ਆ, ਢਿੱਡੇ ਆ ਸਾਡੇ ਜਾਂਦੇ ਆ, ਉਹ ਬਈ ਖੁੱਲੇ ਫਿਰਦੀ ਕਾਮਯਾਬ ਆ ਹਨਾ।
ਹਾਂ ਹਾਂ ਹਾਂ। ਉਰੇ ਉਰੇ ਲਈ ਬੱਕਰਾ ਉਰੇ ਲੈ। ਆਹ ਬੱਕਰਾ ਦੇਖੋ ਬਾਈ। ਫਿਰ ਇਹ ਬਾਈ ਉਹ ਬੱਕਰੇ ਬੁੱਕਰਿਆਂ ਦੇ ਵੀ ਛੱਡ ਦਿੰਦੇ ਹੋਵੋਗੇ ਜੇ ਕੋਈ ਹੋਰ ਆਵੇ?
ਹਾਂ ਬਈ ਛੱਡ ਦਿੰਦੇ ਆ, ਛੱਡ ਦਿੰਦੇ ਆ ਬਈ, ਛੱਡ ਦਿੰਦੇ ਆ।
ਅੱਛਾ ਠੀਕ ਆ।
ਹਾਂ ਬਈ,
ਹੂੰ ਬੱਕਰੇ ਬੱਚੇ ਕੋਨੇ ਆਉਂਦੇ ਇਹਦੇ?
ਬੱਚੇ ਕੋਨੇ ਉਹਦਾ ਚਿੱਟੀਆਂ ਅੱਖਾਂ ਦਾ ਬਈ।
ਹਾਂ, ਉਹ ਪੱਠ ਲਈ ਫੜ ਕੇ।
ਦੋ ਪੱਠਾਂ ਕਿਹੜੀ ਆਹ ਬਈ?
ਹਾਂ, ਆਹ ਦੂਜੀ ਛੋਟੀ ਨਾਲ ਵਾਲੀ।
ਆਹ ਪੱਠ ਦਾ ਖੜੇ ਤੇ ਕੋਲ।
ਹਾਂ,
ਉਹ ਫਿਰਦੀ ਆ ਚਿੱਟੀ, ਕਿੱਧਰ ਗਈ ਓਏ? ਆ ਫਿਰਦੀ ਆ।
ਆ ਲਿਆ। ਐਵੇਂ ਆਉਂਦੇ ਐ ਬੱਚੇ ਬਾਈ ਇਹਦੇ।
ਹਾਂ ਬਈ, ਐਵੇਂ ਬੱਚੇ ਹੁੰਦੇ।
ਠੀਕ ਹੈ, ਇਹ ਤੰਗ ਤਾਂ ਨਹੀਂ ਕਰਦੇ ਬਾਈ ਊਂ?
ਨਾ ਨਾ ਬਈ ਯਾਰ, ਜ਼ਮੀਨ ਦਾ ਪਿਆਰ ਬਾਹਲਾ ਹੁੰਦਾ ਇਹਨਾਂ ਦਾ ਤਾਂ ਯਾਰ।
ਅੱਛਾ,
ਹਾਂ ਹਾਂ, ਇਹਨਾਂ ਨੇ ਵਿਚਾਰਿਆਂ ਨੇ ਕੀ ਤਾਂ ਕਰਨਾ, ਤਾਂ ਬਾਹਲਾ ਮੋਹ ਆਉਂਦਾ ਯਾਰ।
ਦੁੱਧ ਦਾ ਫਿਰ ਇਹੀ ਪੀ ਜਾਂਦੇ ਹੋਣਗੇ ਬੱਚੇ ਨਾ।
ਦੁੱਧ ਬਈ ਪੀ ਵੀ ਚੋ ਵੀ ਲੈਨੇ ਆ ਬਈ, ਮੰਨ ਕੇ ਚੱਲ ਹੁਣ ਐਡੇ ਐਡੇ ਹੋ ਗਏ ਇਹ ਪੂਰੇ ਡਰ ਕਾਕੋ ਖਾਣ ਲੱਗੇ, ਹੁਣ ਇੱਕ ਡੰਗ ਚਗਾਇਆ ਕਰਾਂਗੇ, ਇੱਕ ਡੰਗ ਚੋਇਆ ਕਰਾਂਗੇ।
ਅੱਛਾ, ਫੋਨ ਬੰਦ ਕਰੀ। ਅੱਛਾ,
ਹਾਂ ਬਈ, ਇੱਕ ਡੰਗ ਦੁੱਧ ਸਾਰਾ ਚੰਗਾ ਦੁੱਧ ਬਈ ਦੇ।
ਕਿੰਨਾ ਕੁ ਦੁੱਧ ਦੇ ਦਿੰਦੀ ਆ ਬਰਬਰੀ?
ਉਹ ਜਿਹੜੀ ਬੱਕਰੀ ਖੜੀ, ਆਪਾਂ ਝੂਠ ਨਹੀਂ ਮਾਰਦੇ, ਇਹ ਡੂੜ
ਲਿਆ ਉਰੇ ਫੜ ਕੇ ਉਹਨੂੰ।
ਨਾ ਸ਼ਾਇਦ ਦੁੱਧ ਫਿਰ ਚੋਨੇ ਹੋ ਤੁਸੀਂ ਹੈਂ?
ਤੈਨੂੰ ਦਿਖਾਉਣੇ ਸੀ ਲੇਵੇ, ਗੱਲ ਕਰ, ਤੇਰੇ ਆਏ ਤੋਂ ਝੋਲੇ ਲਾਏ ਅਸੀਂ।
ਅੱਛਾ।
ਹਾਂ, ਤੇਰੇ ਆਏ ਤੋਂ ਝੋਲੇ ਲਾਏ ਆ, ਜਦ ਤੂੰ ਫੋਨ ਲਾਇਆ ਉਦੋਂ ਹੀ ਝੋਲੇ ਲਾਤੇ ਸਾਰੀਆਂ ਦੇ।
ਹਾਂ,
ਭੈਣੇ ਤਾਂ ਚੁੰਗੀ ਚੰਗੀ ਫਿਰਦੇ ਆ ਯਾਰ।
ਆ ਚੁੰਗ ਗਏ।
ਅਸੀਂ ਆਦਾ ਕੰਮ ਕਰੀ ਜਾਂਦੇ ਸੀ ਨਾ ਬਾਈ, ਮਿੱਟੀ ਮੁੱਟੀ ਹਿੱਟੀ ਜਾਂਦੀ।
ਮਿੱਟੀ ਛਿੱਟੀ ਜਾਂਦੀ ਸੀ ਮੱਝਾਂ ਥੱਲੇ ਨਾ।
ਆਹ ਬੱਕਰੀ ਬਾਈ 3 ਕਿਲੋ ਦੁੱਧ ਦੇ ਦਿੰਦੀ ਆ।
3 ਕਿੱਲੋ।
ਹਾਂ, 1.5 ਕਿਲੋ ਦੁੱਧ ਇਹਦੇ ਥੱਲੇ ਜਮਾ ਅਸੀਂ ਚੋਇਆ ਤੇ ਉਹਨੇ ਮਾੜਾ ਜਿਹਾ ਵੱਧ ਦੇਤਾ ਸੀ ਇਦੋਂ।
ਇਹਦੇ ਕਿੰਨੇ ਬੱਚੇ ਨੇ ਬਾਈ?
ਇਹਦੇ ਬਾਈ ਇਹਦੇ ਫਿਰਦੇ ਆ ਬੱਚੇ, ਕਾਹ ਫਿਰਦਾ ਤੇ ਇੱਕ ਪੱਠ ਵੇਚਤੀ,
ਇੱਕ ਵੇਚਤੇ ਇਹਦੀ,
ਇੱਕ ਵੇਚਤੀ।
ਇੱਕ ਵੇਚਤੀ ਤੇ ਇੱਕ ਉਹ ਫਿਰਦਾ ਤੇ ਇੱਕ
ਵੇਚਤੀ। ਹਾਂ,
ਅੱਛਾ, ਇੱਕ ਉੱਧਰ ਫਿਰਦਾ।
ਉਹ ਪੱਠ ਫਿਰਦੀ ਇੱਥੇ ਯਾਰ।
ਚਾਰ ਬੱਚੇ ਦਿੱਤੇ।
ਨਾ ਚਾਰ ਬੱਚੇ ਨਹੀਂ ਦਿੱਤੇ, ਦੋ ਉਹ ਆਹ ਤਾਂ ਪਿਛਲੇ ਸੂਏ ਦੇ ਆ, ਵੱਡਾ ਬੱਕਰਾ ਉਹ ਦੂਵੇਂ ਆਹ ਖੜੇ ਆ ਭੈਣ ਭਰਾ ਆ ਪਿਛਲੇ ਸੂਏ ਦਾ, ਐਦੂ ਅਗਲੇ ਸੂਏ ਦੇ ਇੱਕ ਪੱਠ ਵੇਚ ਤੇ ਇੱਕ ਆ ਬੱਕਰਾ ਫਿਰਦਾ।
ਹਾਂ। ਅੱਛਾ, ਪਿਛਲੇ ਸੂਏ ਦੇ ਨੇ। ਠੀਕ ਹੈ, ਠੀਕ ਹੈ। ਇੱਕ ਆ ਰਹਿ ਗਿਆ। ਦੋ ਦੋ ਦਿੰਦੀਆਂ ਨੇ ਹੈ?
ਹਾਂ ਹਾਂ ਬਈ, ਦੋ ਦੋ।
ਉਹ ਇਹ ਵੱਧ ਵੀ ਦੇ ਦਿੰਦੇ ਨੇ ਨਾ?
ਇਹ ਤਾਂ ਬਈ ਯਾਰ ਚਾਰ ਚਾਰ ਮੇਮਣੇ ਵੀ ਦਿੰਦੀਆਂ ਯਾਰ।
ਮਾਂ ਸੀ ਚਾਰ ਦਿੰਦੀ ਸੀ।
ਅੱਛਾ, ਚਾਰ ਦਿੰਦੀ ਸੀ ਹੈਂ।
ਚਾਰ ਮੱਝਾਂ ਚਾਰ। ਆਹ ਬੱਕਰੀ ਨੇ ਯਾਰ, ਇਹਦਾ ਵੱਡੇ ਬੱਕਰੇ ਤੋਂ ਲੱਗ ਗਈ ਸੀ। ਆਹ ਫਿਰਦੇ ਆ ਭੈਣੇ ਮੇਮਣੇ ਜੀ, ਆਹ ਸੀ, ਆਹ ਸਾਡੇ ਦੋ ਇਹਦੇ ਹੈਗੇ ਇਹ ਤੇ ਆਹ ਇਹਦੇ ਦੇਖ ਲੈ ਵੱਡੇ ਕੰਨਾਂ ਨਾਲ ਤਾਂ ਦੋ ਬੱਚੇ ਦਿੱਤੇ ਤੇ ਮੰਨ ਕੇ ਚੱਲ ਤਿੰਨ ਤਿੰਨ ਚਾਰ ਚਾਰ, ਐਡੀ ਬੱਕਰੀ ਵੱਡੀ ਹੈ, ਤੈਨੂੰ ਦਿੰਦੀ ਆ ਦੇਖ ਲੈ ਹਨਾ।
ਹਾਂ। ਅੱਛਾ। ਹੂੰ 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 ਹੂੰ।
ਤੇ ਇਹ ਮੰਨ ਕੇ ਚੱਲ ਤਿੰਨ ਤਿੰਨ ਮੇਮਣੇ ਦੇ ਦਿੰਦੀ ਆ ਬਈ।
ਅੱਛਾ, ਤਿੰਨ ਤਿੰਨ ਮੇਮਣੇ ਹੈ।
ਹਾਂ ਬਈ,
ਠੀਕ ਆ। ਕ੍ਰਾਸ ਤੁਸੀਂ ਹੁਣ ਉਹ ਬੱਕਰੇ ਤੇ ਕਰਾਉਣੇ ਬਾਈ ਫਿਰ ਇਹ?
ਹਾਂ ਉਹਦੇ ਤੋਂ ਹੀ ਬਈ, ਹਾਂ ਘਰ ਦਾ ਆਪਣੇ ਕੋਲੇ ਬਰੀਡਰ।
ਠੀਕ ਆ। ਮੰਜਾ ਇਹਨਾਂ ਖਾਤਰ ਹੀ ਬੰਨਿਆ ਹੋਇਆ ਤਾਂ? ਹਾਂ।
ਇਹਦਾ ਯਾਰ ਸਿਆਲ ਚ ਨਾ ਬਈ ਉਹ ਬੱਕਰੀਆਂ ਸੂਣ ਵਾਲੀਆਂ ਸੀਗੀਆਂ, ਫਿਰ ਰਾਤ ਨੂੰ ਇੱਥੇ ਹੀ ਮੰਨ ਕੇ ਚੱਲ ਸੱਟ ਕੇ ਪੱਲੜ ਇੱਥੇ ਹੀ ਪੈ ਜਾਂਦੇ ਸੀ, ਆਪ ਹੀ ਪੈ ਜਾਂਦੀ ਸੀ।
ਅੱਛਾ, ਇਹ ਤੁਸੀਂ ਆਪ ਹੀ ਪੈ ਜਾਂਦੇ ਸੀ।
ਹਾਂ, ਤਾਂ ਕਰਕੇ ਮੰਨ ਕੇ ਸੂਣ ਨਿਗਾਹ ਰਹਿੰਦੀ ਆ ਯਾਰ ਹਨਾ।
ਠੀਕ ਆ ਬਾਈ। ਉਹ ਫਿਰ ਇਹਨਾਂ ਦੀ ਦੇਖਭਾਲ ਕਿਵੇਂ ਕਰਨੀ ਪੈਂਦੀ ਆ ਇਹ ਬੱਕਰੀਆਂ ਦੀ?
ਦੇਖਭਾਲ ਬਈ ਯਾਰ ਜਿਵੇਂ ਮੱਝਾਂ ਸਾਂਭਦੇ ਆ ਉਵੇਂ ਹੀ ਇਹ ਆ ਬਸ ਕੱਲਾ ਮੱਝਾਂ ਨੂੰ ਚਾਹੇ ਸੰਨੀ ਆ, ਹੁਣ ਮੰਨ ਕੇ ਚੱਲ ਭੋ ਪਾਇਆ ਹੋਇਆ, ਹੁਣ ਹੀ ਸੰਨੀ ਰਲਾਵਾਂਗੇ।
ਹਾਂ, ਬਸ ਵਿੱਚਾਂ ਦੀ ਸੰਨੀ ਰਲਾ ਦੋ। ਹੂੰ ਹੂੰ
ਜੇ ਹਰੇ ਲਿਆਂਦੇ ਤਾਂ ਪਾ ਦੇਣੇ ਆ ਭੋਰਾ, ਨਹੀਂ ਬਸ ਆ ਭੋ ਪਾਈ ਜਾਂਦੇ ਆ ਤੇ ਸੰਨੀ ਪਾ ਦਿੰਦੇ ਆ, ਤੜਕੇ ਦਾਣੇ ਪਾ ਦਿੰਦੇ ਆ, ਕਣਕ ਪਾ ਦਿੰਦੇ ਆ ਸਾਬਤੀ।
ਹੂੰ। ਬਸ।
ਇਹ ਕਹਿੰਦਾ ਸਾਬਤੀ ਕਣਕ ਡੱਕਾ ਨਹੀਂ ਹੁੰਦਾ ਹੋਵੇ ਜਾਂ ਮੇਰੀਆਂ ਤੇਰੇ ਸਾਹਮਣੇ ਬੱਠਲ ਡੋਲ ਦਿੰਦਾ, ਜੇ ਮੁੱਠੀ ਮੁੱਠੀ ਤੋਂ ਵੱਧ ਖਾ ਗਈਆਂ, ਖਾਂਦੀ ਨਹੀਂ ਵੱਧ ਬਈ।
ਹਾਂ, ਖਾਂਦੇ ਨਹੀਂ?
ਲੋੜ ਅਨੁਸਾਰ ਖਾਂਦੇ।
ਨਾ ਨਾ, ਲੋੜ ਅਨੁਸਾਰ ਖਾਂਦੀ।
ਖੁਰਾਕ ਕਿੰਨੀ ਖਾਂਦੀ ਆ ਬਈ ਇਹ?
ਖੁਰਾਕ ਬਈ ਯਾਰ ਇਹਨਾਂ ਦੀ ਕਿਹੜੀ ਆ ਯਾਰ, ਮੈਂ ਕਹਿੰਦਾ ਸੀ ਬੱਕਰਾ ਉਹਦੇ ਮੰਡੀ ਤੇ ਲੈ ਕੇ ਜਾਣਾ ਸੀ, 10 ਮਿੰਟਾਂ 'ਚ ਹੀ ਰਜਾ ਲਿਆ ਸੀ, ਜਮਾ ਭੁੱਖਾ ਫਿਰਦਾ ਸੀ ਮਿੰਟ 10 'ਚ।
ਹੂੰ। ਅੱਛਾ, ਜਿਵੇਂ ਇਹ 10 12 ਪੱਠ ਹੈਗੀਆਂ ਤੁਹਾਡੇ ਲਵੇ ਨਾ, ਵੀ ਇੱਕ ਮੱਝ ਜਿੰਨਾ ਖਾ ਜਾਂਦੀਆਂ ਨੇ ਇਹ?
ਹਾਂ ਬਈ, ਨਾ ਯਾਰ ਨਹੀਂ
ਨਹੀਂ ਖਾਂਦੇਗਾ ਬਾਈ।
ਖਾਂਦੀਆਂ ਨੇ ਇੱਕ ਮੱਝ ਜਿੰਨਾ?
ਖਾਂਦੀਆਂ ਬਾਈ, ਐਵੇਂ ਗੱਪ ਮਾਰੀ ਜਾਈਏ। ਆ ਟੋਕਰਾ ਆ ਪਿਆ ਇੱਥੇ, ਆਹ ਇੱਕ
ਹੂੰ।
ਇਹ ਤਾਂ ਥੋੜੇ ਇਹਦਾ ਟੋਕਰੀ, ਹਾਂ, ਇਹਦਾ ਟੋਕਰੀ, ਇੱਕ ਟੋਕਰੀ 'ਚ ਪਾਉਂਦੇ ਦੋ
ਖਾਂਦੀਆਂ ਬਈ ਵਿਚਾਰੀਆਂ। ਇਹ ਵੀ ਦੋ ਵਾਰੀ ਪਾਉਣਾ ਪੈਂਦਾ,
ਅੱਛਾ, ਦੋ ਵਾਰੀ।
ਵਾਰੀ। ਹਾਂ,
ਦੋ ਵਾਰੀ ਪਾਉਣਾ ਪੈਂਦਾ, ਮੰਨ ਕੇ ਚੱਲ ਨਹੀਂ ਫਿਰ ਡੋਲਦੀਆਂ ਵਾਲਾ, ਦੋ ਵਾਰੀ ਪਾਉਣਾ ਪੈਂਦਾ ਗਾ ਮੰਨ
ਠੀਕ ਹੈ। ਵੀ ਮੱਝਾਂ ਦੇ ਨਾਲ ਕਾਮਯਾਬ ਹੈਗਾ ਕੰਮ ਇਹ?
ਬਾਈ ਪੂਰਾ ਫੁੱਲ ਕਾਮਯਾਬ ਆ, ਕਿਰਪਾ ਬਾਬੇ ਦੀ ਯਾਰ, ਵਧੀਆ।
ਪੂਰਾ ਬਾਈ।
ਹੂੰ ਹੂੰ।
ਆਪਾਂ ਤਾਂ ਕਹਿੰਦੇ ਆ ਸਭ ਨੂੰ ਕਰੋ ਬਾਈ ਯਾਰ।
ਤੇ ਉਹ ਬਈ ਫਿਰ ਇਹਦਾ ਆ ਮੇਮਣਾ ਜਾਂ ਕਿੰਨੇ ਕੁ ਦਾ ਵਿਕ ਜਾਂਦਾ ਇੱਕ?
ਮੇਮਣਾ ਬਾਈ ਇਹਦਾ ਮੰਨ ਕੇ ਚੱਲ ਅਸੀਂ ਪੱਠਾਂ 8-8 ਹਜ਼ਾਰ ਦੀਆਂ ਦਿੱਤੀਆਂ, 9 ਦੀ ਦਿੱਤੀ ਇੱਕ, ਇੱਕ 8 ਦੀ ਦਿੱਤੀ ਆ ਤੇ
ਅੱਛਾ। ਹੂੰ।
ਇੱਕ ਪੰਜ ਦੀ।
ਇੱਕ 5 ਦੀ ਦਿੱਤੀ ਆ, ਉਹਦੇ ਸਿੰਗ ਸੀਗੇ ਮੰਨ ਕੇ ਚੱਲ ਕੋਨੀਆਂ ਬਾਅਦ।
ਉਹਦੇ ਸਿੰਘ ਸੀ।
ਇੱਕ 5 ਦੀ ਦਿੱਤੀ ਆ ਤੇ ਇੱਕ 5500 ਦੀ ਦਿੱਤੀ, 5.5 ਦੀ।
ਇੱਕ 5500 ਦੀ।
ਹਾਂ ਹਾਂ, ਮੈਂ ਮੰਨ ਕੇ ਚੱਲ ਹੁਣ ਲੋਕ 9, ਮੈਨੂੰ ਫੋਨ ਆਉਂਦੇ ਆ ਬਾਈ ਤੁਹਾਡੀ ਵੀਡੀਓ ਪਾਈ ਤੁਸੀਂ ਪਹਿਲਾਂ, ਮੰਨ ਕੇ ਚੱਲ 9-9 ਹਜ਼ਾਰ ਨੂੰ।
ਠੀਕ ਆ। ਵੀ ਹਾਂ ਹਾਂ।
ਮੈਂ ਕਿਹਾ ਬਾਈ ਮੈਨੂੰ ਕਹਿੰਦੇ ਪੱਠ ਬੱਕਰਾ ਲੈਣਾ, ਵੀ ਲੈਣਾ ਤੁਹਾਡੇ ਤੋਂ ਹੀ ਆ।
ਹੂੰ
ਮੈਂ ਕਿਹਾ ਕੋਈ ਨਾ ਦਬਾ ਦਾਂਗੇ, ਵੀ ਕਹਿੰਦੇ ਤੁਹਾਡੇ ਤੋਂ ਹੀ ਲੈਣਾ।
ਹੂੰ ਹੂੰ
ਮੈਂ ਕਿਹਾ ਕੋਈ ਨਾ ਬਈ ਖੜ ਜਾਓ ਥੋੜਾ। ਮੈਂ ਕਿਹਾ ਕਿੰਨੇ ਦਾ? ਮੈਂ ਕਿਹਾ ਬਈ 15,000 ਦਾ ਜੋੜਾ ਦੇ ਦਾਂਗੇ।
ਹੂੰ
ਉਹ ਮਾਂ ਦੇ ਪੁੱਤ ਮੈਨੂੰ ਕਹਿੰਦੇ ਬਈ ਅਸੀਂ ਆਉਂਦੇ ਆ।
ਹੂੰ।
ਸੁਨਾਮ ਤੋਂ ਸੀ ਬੰਦੇ, ਉਹ ਮੈਨੂੰ ਕਹਿੰਦੇ ਅਸੀਂ ਆਉਂਦੇ ਆ।
ਅੱਛਾ।
ਮੈਂ ਕਿਹਾ ਬਾਈ ਯਾਰ ਹਜੇ ਖੜ ਜਾਓ ਥੋੜਾ ਜਿਹਾ ਟਾਈਮ ਹਨਾ, ਵੀ ਪੀ ਲੈਣ ਦੋ ਦੁੱਧ, ਕੋਈ ਨਾ।
ਹਾਂ। ਹੂੰ
ਮੰਨ ਕੇ ਚੱਲ ਹੁਣ ਸਾਡੇ ਮੇਹਮਣੇ ਵੇਚ ਗਈ, ਇਹ ਤੋਂ ਬਾਅਦ ਅਸੀਂ ਚੋਣੀਆਂ ਹੀ ਆ, ਚੋਣੀਆਂ ਹੀ ਆ।
ਹੂੰ। ਇਹ ਚੋਣੀਆਂ ਨੇ।
ਹਾਂ,
ਹੁਣ ਗੱਭਣ ਨੇ ਕੁਛ ਬੱਕਰੀਆਂ?
ਸੂਣ ਵਾਲੀਆਂ ਬਈ ਦੋ ਕੁ।
ਆ ਲੱਗੀ ਆ ਵੀ ਗੱਭਣ ਰਹਿ ਗਈ।
ਅੱਛਾ, ਦੋ ਸੂਣਾ।
ਆ ਦੇਖ ਤੂੰ, ਇਹਦਾ ਬੱਚਾ ਫਿਰਦਾ ਇੱਥੇ, ਪੱਠ ਬੱਕਰਾ ਫਿਰਦਾ, ਬੱਕਰਾ ਵੇਚਤਾ, ਇਹਦੀ ਪੱਠ ਫਿਰਦੀ ਆ।
ਹੂੰ ਹੂੰ।
ਕਿੱਥੇ ਫਿਰਦੀ ਆ ਡੈਡੀ ਇਹਦੀ ਪੱਠ ਜੀ?
ਇਹ ਕਿੰਨੇ ਕੁ ਟਾਈਮ 'ਚ ਤਿਆਰ ਹੋ ਜਾਂਦੀ ਆ ਬਈ ਸੂਣ ਨੂੰ?
ਇਹ ਸੂਣ ਨੂੰ ਬਾਈ ਯਾਰ ਮੰਨ ਕੇ ਚੱਲ ਜਿਹੜੀ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਸੂਈਆਂ ਨੂੰ?
ਇਹ 8-9 ਮਹੀਨੇ ਤਿਆਰ ਹੋਏ, 9 ਮਹੀਨਿਆਂ ਦੀਆਂ ਮੇਮਣੀਆਂ ਆਪਣੇ, 9-10 ਮਹੀਨਿਆਂ ਦੀਆਂ, 10-10 ਮਹੀਨਿਆਂ ਦੀਆਂ,
ਅੱਛਾ, ਠੀਕ ਆ।
ਆ ਬਾਈ ਪੱਠਾਂ ਪਤਾ ਕਿੰਨੇ ਚਿਰ ਦੀਆਂ? ਆਹ ਮੰਨ ਕੇ ਚੱਲ ਸਾਡੀਆਂ
10-11 ਮਹੀਨਿਆਂ ਦੀਆਂ।
10 11 ਮਹੀਨੇ ਦੇ ਸੂਣ ਵਾਲੀਆਂ, ਇਹਦੇ 20 20 20 ਦਿਨ ਰਹਿ ਗਏ ਤੇ ਆ ਦੇਖ, ਆ ਅਸੀਂ ਸੂਣ ਵਾਲੀ ਆ ਜਮਾ।
ਇਹ ਸੂਣ ਵਾਲੀਆਂ ਨੇ, 20 ਦਿਨ ਰਹਿ ਗਏ ਦੇ ਹੈਂ। ਹੂੰ, ਠੀਕ ਆ, ਠੀਕ।
ਦੁੱਗੀਆਂ ਦੰਦੀ ਆ ਦੇ।
ਦੁੱਗੂ ਹੀ ਆ ਹਜੇ, ਆਹ ਦੇਖ ਲੈ, ਮੈਨੂੰ ਲੱਗਦਾ ਖੀਰੂ ਹੀ ਨਾ ਹੋਵੇ ਯਾਰ।
ਹੂੰ।
ਨਹੀਂ, ਦੁੱਗੀ ਹੋ ਗਈ, ਦੋ ਚੱਕ ਲਏ ਹੁਣ,
ਹਾਂ, ਦੁੱਗੀ ਹੋ ਗਈ, ਦੁੱਗੀ ਹੋ
ਦੁੱਗੀ ਹੋ ਗਈ,
ਦੁੱਗੀ ਹੋ ਗਈ।
ਗਈ। ਇਹ ਸੂਪ ਪੈਂਦੀਆਂ ਨੇ ਹਨਾ।
ਦੁੱਗੀ ਹੋ ਗਈ ਬਾਈ। ਮੰਨ ਕੇ ਚੱਲ ਸੂਬੇ ਆ ਯਾਰ, ਉਹ ਲੱਗਦਾ ਸਾਡੇ ਤੋਂ ਗਈਆਂ ਗਲਤੀ ਨਾਲ ਹੀ।
ਹੂੰ
ਮੰਨ ਕੇ ਚੱਲ ਬੱਕਰੇ ਨੇ ਲਾਤੀਆਂ, ਉਹ ਫਿਰਦਾ ਸੀ ਨਾਲ ਸਾਡੇ, ਝੁੱਲੀ ਨਹੀਂ ਪਾਈ ਇਹਦੇ ਤੇ ਉਹ ਅਸੀਂ ਇਹਨੂੰ ਬੰਨ ਦਿੰਦੇ ਹਾਂ, ਬੱਕਰੇ ਨੂੰ ਬਾਹਰ ਹੀ ਫਿਰਦਾ ਰਹਿੰਦਾ ਇਹ ਸਾਰੀ ਰਾਤ ਨੂੰ ਵੀ ਬਾਹਰ ਹੀ ਰਹਿੰਦਾ।
ਹੂੰ। ਠੀਕ ਆ।
ਬੱਕਰੀਆਂ 'ਚ ਇਹ ਘੱਟ ਹੀ ਵੜਦਾ, ਉਹਦੀ ਵਾੜਦੇ ਆ, ਬੱਕਰੀ ਬੁੱਕਰੀ ਲਵਾਉਣੀ ਹੋਵੇ।
ਹਾਂ। ਹੂੰ ਹੂੰ ਹੂੰ।
ਤੇ ਇਹ ਮੰਨ ਕੇ ਚੱਲ ਇਹਨੇ ਉਦੋਂ ਨਿੱਕੇ ਜਿਹੇ ਨੇ ਭੈਣੇ ਨੇ ਲਾਤੀਆਂ, ਇਹ ਹੁਣ ਸੂਣ ਵਾਲੀਆਂ ਹੋ ਗਈਆਂ। ਆਹ ਪੱਠ ਆਹ ਇਹ ਤੋਂ ਛੋਟੀ ਪੱਠ ਆ ਬਾਈ, ਇਹਦੇ ਤੋਂ ਆਹ ਛੋਟੀ ਆ।
ਠੀਕ ਆ, ਠੀਕ ਆ।
ਹਾਂ, ਇਹ ਤੋਂ ਛੋਟੀ ਇਹ ਵੀ ਬਈ ਫੁੱਲ ਕਮਾਈ ਆ ਯਾਰ, ਪੂਰੀ ਫੁੱਲ ਕਮਾਈ।
ਫਿਰ ਉਹ ਇਹਨਾਂ 'ਚ ਕਮਾਈ ਤਾਂ ਹੈਗੀ।
ਸਾਨੂੰ ਤਾਂ ਦੋਵਾਂ ਤੇ ਆਸਾਂ ਹੁਣ ਢੱਠੀਆਂ ਦੇ ਵੀ ਕੀ ਕੱਢਣਗੀਆਂ ਵਿੱਚੋਂ ਹੈ ਵੀ ਭੈਣਾ ਲੋਕ।
ਠੀਕ ਆ।
ਆ ਵੀ ਸੂਣ ਵਾਲੀ ਆ ਦੇਖ।
ਇਹ ਵੀ ਸੂਣ ਵਾਲੀ ਆ ਨਾ।
ਹਾਂ, ਪੂਰਾ ਵਧੀਆ ਕੰਮ ਆ ਬਈ, ਸਾਰੇ ਕਰੋ ਇਹ ਯਾਰ।
ਹੂੰ
ਛੋਟੇ ਘਰ ਮੰਨ ਕੇ ਜਿਹਨਾਂ ਥੋੜਾ ਥਾਂ ਗਾ, ਸਾਡਾ ਕਿੰਨਾ ਕੁ ਥਾਂ ਬਗਲਿਆ ਵਾ, ਹੁਣ ਅਸੀਂ ਵਧਾਵਾਂਗੇ ਮੂਹਰ ਨੂੰ।
ਹੂੰ ਹੂੰ। ਠੀਕ ਆ।
ਸਾਡਾ ਕੋਈ ਬਾਹਲਾ ਥਾਂ ਜਾਂ ਬਗਲਿਆ ਵਾ ਨਹੀਂਗਾ ਵੀ, ਪੂਰਾ ਵਧੀਆ ਕੰਮ ਆ ਯਾਰ, ਵੀ ਕੋਈ ਬਾਹਲਾ ਥਾਂ ਨਹੀਂ ਰੋਕਦੀਆਂ ਵੀ ਅਸੀਂ ਕਿਸੇ ਸ਼ੌਂਕ ਨੂੰ ਗੇੜਾ ਦਵਾਉਂਦੇ ਆ ਵੀ ਅੱਜ ਕੱਢ ਲਓ ਬਾਹਰ ਭੈਣਾ ਕੋਈ ਨਾ ਹਨਾ, ਨਹੀਂ ਜਮੀ ਨਹੀਂ ਕੱਢਦੇ ਅਸੀਂ ਬਾਈ ਯਾਰ।
ਹੂੰ ਹੂੰ। ਠੀਕ ਆ। ਊਂ ਵੀ ਨਹੀਂ ਤਾਂ ਲੋੜ ਹੀ ਨਹੀਂ ਕੱਢਣ ਦੀ ਹਨਾ। ਮੱਝਾਂ ਕਿੰਨੀਆਂ ਰੱਖੀਆਂ ਨੇ ਬਈ? ਆ ਮੱਝਾਂ ਵੀ ਦਿਖਾਈਏ।
ਮੱਝਾਂ ਬਾਈ ਆਪਣੀਆਂ, ਮੱਝਾਂ ਆਪਣੀਆਂ ਮੰਨ ਕੇ ਚੱਲ ਆਪਣੇ ਕੋਲੇ ਬਾਈ 4 ਮੱਝਾਂ
ਹੂੰ।
ਤੇ ਇੱਕ ਗਾਂ ਗਈ ਬਾਈ।
ਇੱਕ ਗਾਂ ਗਈ ਹੈ।
ਹਾਂ,
ਇਹ ਇਹਨਾਂ ਦੇ ਨਾਲ ਬਸ ਬੱਕਰੀਆਂ ਦਾ ਸ਼ੁਰੂ ਕਰ ਲਿਆ।
ਇਹਨਾਂ ਦੇ ਨਾਲ ਬੱਕਰੀਆਂ ਕੰਮ ਆ ਬਾਈ।
ਆ ਕੱਟਾ ਕਿ ਕੱਟੀ ਆ ਬਈ ਨੀਲੀ ਰਾਵੀ ਦੀ?
ਆ ਕੱਟਾ ਸਾਹਣ ਪਾ ਲਿਆ ਬਾਈ ਐਤਕੀ ਆਪਾਂ, ਬਾਬਾ ਸੁੱਖ ਰੱਖੇ।
ਅੱਛਾ, ਇਹ ਰੱਖਿਆ ਹੈ।
ਇਹਦਾ ਵੀ ਕੱਢਾਂਗੇ ਕਨਾਡ। ਉੱਠ ਓਏ, ਹਾਂ ਬੈਠਾ ਗਾ ਭੈਣਾ ਰੇਤੇ ਦਾ ਕਰਕੇ ਉੱਠ।
ਬੈਠਾ ਰੇਤਾ ਛਿੱਟਿਆ ਨਾ,
ਹਾਂ, ਰੇਤਾ ਨਾ ਹਿੱਟਿਆ ਨਾ, ਲੋਕ ਕਹਿਣਗੇ ਭੈਣਾ ਉੱਠਦਾ ਹੀ ਢੀਠ ਵਾਲਾ।
ਮੈਂ ਉੱਠਦਾ ਨਹੀਂ।
ਰੇਤੇ ਦਾ ਕਰਕੇ ਬੈਠਾ।
ਉੱਠ ਓਏ।
ਉੱਠ ਖੜਿਆ, ਉੱਠ ਖੜਿਆ। ਇਹ ਸਾਹਣ ਰੱਖ ਲਿਆ ਹੈ।
ਇਹ ਸਾਹ ਰੱਖਿਆ ਵਾ। ਹਾਂ, ਲੋਕ ਕਹਿਣਗੇ ਰੱਖਿਆ ਸਾਹਣ ਭੈਣਾ ਉੱਠਦਾ ਨਹੀਂ, ਰੇਤੇ ਦਾ ਕਰਕੇ ਮਸਤ ਆ।
ਇਹ ਕਿਹੜੇ
ਪਹਿਲਾਂ ਇਹ ਭੱਜਿਆ ਫਿਰਦਾ ਸੀ ਯਾਰ।
ਇਹ ਕਿਹੜੇ ਟੀਕੇ ਦਾ ਬਈ?
ਇਹ ਉਹਦਾ ਹੈਗਾ ਬਈ ਰੁਲਦੂ ਕੱਟੇ ਦਾ, ਨੀਲਾ ਰਾਵੇ ਦਾ।
ਰੋਲਦੂ ਕੱਟੇ ਦਾ। ਹਾਂ, ਉਹਦਾ ਹੈਗਾ ਹੈ।
ਹਾਂ, ਰੁਲਦੂ ਕੱਟੇ ਦਾ ਇਹ ਉਹਦਾ। ਹਾਂ, ਉਹਦਾ ਸੀਮਨ।
ਕਿੰਨੇ ਟਾਈਮ ਦਾ ਇਹ?
ਇਹ ਹੋ ਗਿਆ ਬਈ ਮੇਰੇ ਹਿਸਾਬ ਨਾਲ 6 ਮਹੀਨਿਆਂ ਦਾ ਹੋ ਗਿਆ ਨਾ, 7
ਹਾਂ, 7 8 ਮਹੀਨਿਆਂ ਦਾ ਕੋਈ।
8 ਮਹੀਨਿਆਂ ਦਾ ਹੋ ਗਿਆ ਬਈ।
ਤੇ ਆਹ ਮੱਝਾਂ ਰੱਖੇ ਨੇ ਬਈ।
ਹਾਂ, ਇਹ ਮੰਨ ਕੇ ਪਤਾ ਮੇਰੇ ਡੈਡੀ ਨੂੰ ਵੱਧ ਹੁੰਦਾ, ਮੈਨੂੰ ਘੱਟ ਹੀ ਮਾੜੀ ਇਹਨਾਂ ਦਾ।
ਹੂੰ। ਅੱਛਾ, ਕਿੰਨਾ ਕਿੰਨਾ ਦੁੱਧ ਦੇ ਦਿੰਦੇ ਨੇ ਮੱਝਾਂ ਬਈ ਫਿਰ ਤੁਹਾਡੇ ਲਵੇ?
ਹਾਂ, ਦੁੱਧ ਬਈ ਆਪਣਾ ਇਹ ਘਰ ਦਾ ਹੀ ਰਵਾਗਾ, ਸਾਰੀਆਂ ਹੀ ਘਰ ਦੀਆਂ ਮੱਝਾਂ ਵੀ ਐਵੇਂ ਆਪਾਂ ਕੋਈ ਕੋਈ ਇੱਕ ਉਹ ਲਿਆਂਦੀ ਆ ਪਰਲੀ ਮੁੱਲ ਐਤਕੀ ਲਿਆਂਦੀ ਸੀ ਉਹ।
ਹੂੰ। ਇਹ ਵੀ ਘਰ ਦੀਆਂ ਨੇ ਸਾਰੀਆਂ?
ਹਾਂ, ਇਹ ਵੀ ਹਾਂ ਸਾਰੀਆਂ ਘਰ ਦੇ ਨੇ, ਆ ਵੀ ਘਰ ਦੀ ਆ, ਵੀ ਘਰ ਦੀ ਆ, ਉਹ ਵੀ ਘਰ ਦੀ ਆ ਬਈ।
ਹੂੰ ਹੂੰ ਹੂੰ।
ਹਾਂ, ਆਹ M29 ਦੀ ਵੱਡੀ ਮੈਂਸ ਆ ਬਈ।
M29 ਦੀ ਆ ਇਹ?
ਹਾਂ, ਇਹ M29 ਦੀ ਆ।
ਠੀਕ ਆ। ਇਹਦੇ ਥੱਲੇ ਕਿੰਨਾ ਦੁੱਧ ਆ?
ਇਹ ਦੇ ਦਿੰਦੀ ਆ ਬਈ ਮੰਨ ਕੇ ਚੱਲ 17 18 ਕਿਲੋ ਸੱਜਰ।
ਸੱਜਰ।
ਹਾਂ, 17 18 ਕਿਲੋ ਦੁੱਧ ਦੀ। ਹੁਣ ਇਹ ਤੋਕੜ ਹੋਈ ਵੀ ਮੰਨ ਕੇ ਚੱਲ ਗੱਭਣ ਆ 2 ਕੁ ਮਹੀਨਿਆਂ ਦੀ।
2 ਮਹੀਨੇ ਹੋਇਆ ਟੀਕਾ, ਹੁਣ ਦੇ ਦਿੰਦੇ 10-12 ਕਿਲੋ ਦੁੱਧ।
ਠੀਕ ਹੈ।
ਹਾਂ।
ਵੀ ਬਾਈ ਆਪਾਂ ਵੀਡੀਓ ਬਣਾਉਣ ਦਾ ਇਹੀ ਕਾਰਨ ਸੀਗਾ ਵੀ ਮੱਝਾਂ ਦੇ ਨਾਲ ਨਾਲ ਬਾਈ ਨੇ ਬਰਬਰੀ ਬੱਕਰੀਆਂ ਰੱਖੀਆਂ ਹੋਈਆਂ ਨੇ ਤੇ ਉਹਦੇ ਵਿੱਚ ਕਾਮਯਾਬ ਵੀ ਹੋਇਆ ਹਨਾ। ਤੇ ਬਾਕੀ ਖਰਚਾ ਵੀ ਇਹ ਘੱਟ ਹੀ ਆ ਨਾ ਬਾਈ ਉਹਨਾਂ ਦਾ ਤਾਂ।
ਹਾਂ ਹਾਂ ਬਾਈ। ਬਾਈ ਖਰਚਾ ਬਹੁਤ ਘੱਟ ਆ ਯਾਰ। ਮੈਂ ਅੱਜ ਮੈਂ ਤੇ ਮੇਰਾ ਡੈਡੀ ਹਿਸਾਬ ਲਾਈ ਜਾਈਏ, ਅਸੀਂ 2 ਕੁਆਂਟਲ ਭੋਗ ਲਿਆਂਦਾ ਸੀ। ਮੈਂ ਕਿਹਾ ਡੈਡੀ ਆਪਾਂ ਨੂੰ ਮਹੀਨਾ ਡੇਢ ਮਹੀਨਾ ਨਹੀਂ ਮੁੱਕਦਾ। ਕਹਿੰਦਾ ਹਾਂ। ਮੈਂ ਕਿਹਾ ਕਿੰਨੇ ਰੁਪਈਆਂ ਦਾ ਖਾ ਦਿੰਦਾ ਡੈਡੀ? ਕਹਿੰਦਾ 60-70 ਰੁਪਈਏ ਭੈਣਾਂ ਮਸਾਂ ਖਾਂਦੀਆਂ ਦਿਹਾੜੀ 'ਚ।
ਦਿਹਾੜੀ 'ਚ।
ਹਾਂ, ਤੇ ਅਸੀਂ ਮੇਮਣੇ ਵੇਚਤੇ ਹੋਣਗੇ ਮੇਰੇ ਹਿਸਾਬ ਨਾਲ, ਅਸੀਂ 4 ਪੱਠਾਂ ਵੇਚਤੀਆਂ, ਮੈਂ ਵੱਟ ਲਿਆ 30-35 ਹਜ਼ਾਰ ਰੁਪਏ ਬਾਈ।
ਠੀਕ ਹੈ।
ਹਾਂ ਹਾਂ, ਵਧੀਆ ਰੁਪਈਏ ਵੱਟੇ ਆ।
ਵੀ ਇਹ ਵੀ ਉਹਦੇ ਮੰਗੀ ਹੁੰਦੀ ਆ ਬਾਈ ਮਹੀਨੇ ਮਹੀਨੇ ਦੇ।
ਨਾਲੇ ਛੋਟੇ ਛੋਟੀ ਮਹੀਨੇ ਮਹੀਨੇ ਦੀਆਂ ਪੱਠਾਂ
ਇਹ ਵੀ 5 ਮਹੀਨੇ ਬਾਅਦ ਹੁੰਦੀ ਆ।
ਇਹ। ਹਾਂ, 5-5 ਕੁ ਮਹੀਨੇ ਬਸ। ਉਹ ਜਿਹੜੀ ਪੱਠ ਫਿਰਦੀ ਆ, ਉਹਨੂੰ 1.5 ਮਹੀਨਾ ਹੋਇਆ, 2 ਮਹੀਨੇ ਸੂਈ ਨੂੰ, ਮੈਨੂੰ ਲੱਗਦਾ ਉਹ ਲੱਗ ਗਈ ਦੁਬਾਰੇ ਕੋਨੀ ਜੀ।
ਅੱਛਾ।
ਜਿਹੜੀ ਦਿਖਾਈ ਹਾਂ, ਉਹ ਦੁਬਾਰੇ ਗੱਭਣ ਹੋ ਗਈ।
ਬਾਹੂ ਸਾਲ 'ਚ ਦੋ ਵਾਰੀ ਹੁੰਦੀ ਆ।
ਬਾ ਸਾਲ ਚ ਦੋ ਵਾਰੀ ਸੂੰਦੀ ਆ ਇਹ। ਇੱਕ ਤਾਂ ਗੱਲ ਬੰਦੇ ਊਂ ਕਹਿ ਦਿੰਦੇ ਹੁੰਦੇ ਆ, ਇਹ ਸੂੰਦੀਆਂ ਬਈ।
ਹੁੰਦੀ ਆ। ਜੇ ਬਾਈ ਦੋ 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 ਮੇਮਣੇ ਦਿੱਤੇ ਤੇਰੇ, ਮੰਨ ਕੇ ਚੱਲ 15,000 ਦੇ ਵਿਕੇ, ਵੀ ਮੰਨ ਕੇ ਚੱਲ ਸਾਲ 'ਚ ਇੱਕ ਬੱਕਰੀ 30,000 ਰੁਪਏ ਦੇ ਦਿੰਦੀ ਆ।
ਹਾਂ ਬਈ। 30, ਹਾਂ, 30,000 ਰੁਪਇਆ ਦੇ ਦਿੰਦੀ ਆ ਬਈ।
ਹੂੰ ਹੂੰ ਠੀਕ ਆ ਬਾਈ।
ਵਧੀਆ ਪੂਰਾ ਬਈ, ਨਜ਼ਾਰੇ ਆ।
ਤੇ ਵੀ ਕੀ ਸੰਦੇਸ਼ ਦੇਣਾ ਚਾਹੁੰਦਾ ਬਾਈ ਹੋਰ ਬਾਈਆਂ ਨੂੰ?
ਸੰਦੇਸ਼ ਬਈ ਇਹੀ ਦੇਣਾ ਚਾਹੁੰਦਾਗਾ, ਇੱਕ ਤਾਂ ਆਪਣੇ ਬਰਬਰੀਆਂ ਬੱਕਰੀਆਂ ਦੇ ਬਈ ਮੁਕਾਬਲੇ ਹੋਣ ਜਿਵੇਂ ਉਹਨਾਂ ਦੇ ਹੁੰਦੇ ਹਨਾ ਦੁੱਧ ਦੱਧ ਦੇ, ਯਾਰ ਇਹਨਾਂ ਦੇ ਵੀ ਮੁਕਾਬਲੇ।
ਹਾਂ।
ਬਹੁਤ ਸ਼ੌਂਕ ਆ ਯਾਰ ਜਾਣ ਦਾ ਏ ਵੀ ਅਸੀਂ ਵੀ ਜਾਨਵਰ ਸਾਨੂੰ ਪਤਾ ਲੱਗੇ ਵੀ ਐਂ ਕਰਕੇ ਐਂ ਅਸੀਂ ਵੀ ਉਹੋ ਜਿਹੀਆਂ ਆਪਦੇ ਘਰੇ ਤਿਆਰ ਕਰੀਏ ਹਨਾ, ਵੀ ਇਹਨਾਂ ਦੇ ਮੁਕਾਬਲੇ ਵੀ ਹੋਣੇ ਚਾਹੀਦੇ, ਦੁੱਧ ਦੇ ਵੀ ਹੋਣੇ ਚਾਹੀਦੇ ਆ ਬਈ ਹਨਾ।
ਅੱਛਾ। ਠੀਕ ਹੈ।
ਵੱਡੀਆਂ ਬੱਕਰੀਆਂ ਦੇ ਹੁੰਦੇ ਆ ਨਾ, ਇਹਨਾਂ ਦੇ ਵੀ ਹੋਣੇ ਯਾਰ।
ਇਹਨਾਂ ਦੇ ਵੀ ਹੋਣਾ
ਹਾਂ, ਫਿਰ ਉਹ ਮੁਕਾਬਲਿਆਂ ਕਰ ਲੋਕਾਂ ਨੂੰ ਸ਼ੌਂਕ ਬਾਹਲਾ ਪੈਂਦਾ ਬਈ।
ਸ਼ੌਂਕ ਪਊ ਹਨਾ।
ਇੱਕ ਇਹ ਸੋਹਣੀਆਂ ਲੱਗਦੀਆਂ ਗੀਆਂ, ਲੋਕ ਰੱਖਣਗੇ ਵੱਧ ਬਈ, ਉਹਦੇ ਨਾਲ ਬਹੁਤ ਫਰਕ ਪਊਗਾ। ਤੇ ਇੱਕ ਇਹਨਾਂ ਦਾ ਪੂਰਾ ਵਧੀਆ ਕੰਮ ਆ ਬਈ ਯਾਰ, ਵਧੀਆ ਸੈੱਟ ਆ ਕੰਮ ਕਿ ਹਰੇਕ ਨੂੰ ਕਰਨਾ ਚਾਹੀਦਾ।
ਵੀ ਕਰਨਾ ਚਾਹੀਦਾ ਲੋਕਾਂ ਨੂੰ।
ਮੈਂ ਤਾਂ ਕਹਿੰਦਾ ਜਿਨ੍ਹਾਂ ਦੇ ਘਰੇ ਥੋੜਾ ਥਾਂ ਗਾ, ਕੋਈ ਦਿੱਕਤ ਨਾ ਮੰਨੋ, ਚਾਹੇ ਮੇਰੇ ਘਰੇ ਆ, ਮੇਰਾ ਕਿੰਨਾ ਕੁ ਥਾਂ ਰੋਕਿਆ ਬਈ, ਇੱਧਰ ਨੂੰ ਕੈਮਰਾ ਮਾਰ ਕੇ ਦਿਖਾ ਦੇ ਯਾਰ।
ਹੂੰ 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 16 ਜੀ ਹੈ ਨਾ।
ਹਾਂ, ਹੁਣ ਤਾਂ ਆਪਾਂ ਬਾਬੇ ਦੀ ਕਿਰਪਾ ਨਾਲ ਬਈ, ਜੇ ਤੂੰ ਅਗਲੀ ਵਾਰੀ ਆਏਗਾ, ਆਪਾਂ ਮੰਨ ਕੇ ਚੱਲ ਇੱਥੇ ਉਹ ਜਿੱਥੇ ਜਿੱਥੇ ਮਿੱਟੀ ਪਈ ਵੀ ਆ, ਇਹ ਸਾਰਾ ਬੱਕਰੀਆਂ ਦਾ ਪਾ ਕੇ ਐਂ ਬਰਾਂਡਾ ਪਾਉਣਾ ਆਪਾਂ।
ਠੀਕ ਹੈ।
ਐਂ ਐਂ, ਠੀਕ ਆ।
ਠੀਕ ਹੈ।
ਤੇ ਸਾਰਾ ਆਪਾਂ ਬੱਕਰੀਆਂ ਦਾ ਪਾ ਦੇਣਾ, ਬੱਕਰੀਆਂ ਦਾ
ਬਣਾਵਾਂਗੇ ਯਾਰ।
ਠੀਕ ਹੈ, ਬੱਕਰੀਆਂ ਦਾ ਬਣਾਵਾਂ।
ਬਣਾ ਪੂਰਾ ਸੋਹਣਾ ਬਣਾਵਾਂਗੇ।
ਠੀਕ ਹੈ।
ਹਾਂ, ਹੁਣ ਫਿਰ ਸਾਨੂੰ ਹੁਣ ਵਧੀਆ ਆਮਦਨ ਹੋਣ ਲੱਗੀ ਬਈ ਹਨਾ, ਤੇ ਵਧੀਆ ਹੁਣ ਲਿਆਵਾਂਗੇ ਵੀ ਜਾਨਵਰ ਕੁਛ ਕੁ ਕਰਾਂਗੇ।
ਹੋਰ ਵੀ ਪੁਰਜੇ ਆ।
ਹਾਂ, ਜਾਂ ਇੱਕ ਪੂਰ ਜਿਹਾ ਸਾਰਾ ਰੱਖ ਹੀ ਲਵਾਂਗੇ, ਐਂ ਜੇ ਕਰਾਂਗੇ ਜੁਗਾੜ।
ਹਾਂ, ਠੀਕ ਆ ਬਾਈ, ਓਕੇ, ਧੰਨਵਾਦ।
ਓਕੇ ਬਾਈ, ਧੰਨਵਾਦ ਬਹੁਤ ਬਹੁਤ।